ਜੇ ਹੁਣ ਨਹੀਂ ਫਿਰ ਕਦੇ ਨਹੀਂ, ਜੇ ਹੁਣ ਨਹੀਂ ਫਿਰ ਸਮਝ ਲਓ ਕਦੇ ਨਹੀਂ। ਜੇ ਹੁਣ ਸੇਵਾ ਸਿਮਰਨ ਭਗਤੀ ਨਹੀਂ ਕਰ ਸਕਦੇ ਫਿਰ ਨਹੀਂ ਕਰ ਸਕਦੇ, ਫਿਰ ਪਛਤਾਵਾ ਹੀ ਪੱਲੇ ਰਹਿ ਜਾਵੇਗਾ। ਇਨਸਾਨ ਸੋਚੀ ਜਾਂਦਾ ਫਿਰ ਕਰ ਲਾਂਗੇ, ਫਿਰ ਕਰ ਲਾਂਗੇ। ਰਾਵਣ ਨੇ ਕਿਹਾ ਸੀ ਲక్ష్ਮਣ ਕਿ ਆਜ ਕਾ ਕਾਮ ਕੱਲ ਪਰ ਮਤ ਛੋੜੋ। ਕਹਿੰਦੇ ਕੋਈ ਮਤ ਦਿਓ, ਬੜਾ ਵਿਦਵਾਨ ਸੀਗਾ। ਕਹਿੰਦੇ ਬਸ ਇਹੀ ਆਜ ਕਾ ਕਾਮ ਕੱਲ ਪਰ ਮਤ ਛੋੜੋ। ਹੇ ਲక్ష్ਮਣ, ਜੋ ਕਰਨਾ ਸੋ ਕਰ ਲੋ। ਸੋ ਇਹ ਜਨਮ, ਇਹ ਵਕਤ, ਇਹ ਸਮਾਂ, ਬਾਣੀ ਤੇ ਕਹਿੰਦੀ ਕਾਲ ਕਰੰਤ ਅਵੈ ਕਰਵ ਕਰਤਾ ਸੋਇ ਤਾਲ। ਜੋ ਕੱਲ ਕਰਨਾ ਅੱਜ ਹੀ ਕਰ ਲੈ, ਜਿਹੜਾ ਅੱਜ ਕਰਨਾ ਹੁਣ ਹੀ ਕਰ ਲੈ। ਪਾਛੈ ਕਛੁ ਨ ਹੋਏਗਾ ਜੋ ਸਿਰ ਪਰ ਆਵੈ ਕਾਲ, ਫਿਰ ਕੁਛ ਨਹੀਂ ਹੋਣਾ ਜਦੋਂ ਕਾਲ ਨੇ ਤੈਨੂੰ ਗ੍ਰਸ ਲਿਆ।